ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅਸੀਂ ਆ ਗਏ ਹਾਂ ਨੀਚੇ ਰੈਡੀ ਸ਼ੈਡੀ ਹੋ ਕੇ, ਬਟ ਸ਼ਾਪ ਦੇ ਬਾਹਰ ਹੀ ਖੜੇ ਆ, ਪੋਚਾ ਲੱਗਿਆ ਹੋਇਆ। ਮੈਂ ਚੱਲੀ ਇੰਦਰਜੀਤ, ਟੇਚੀ ਮੇਰਾ ਪੈਕ ਹੋ ਗਿਆ। Bye bye. ਲਓ ਜੀ, ਅੱਧਾ ਕੁ ਬੈਗ ਆਪਣਾ ਪੈਕ ਹੋ ਗਿਆ ਤੇ ਓ ਹੋ ਹੋ ਹੋ, ਭਾਰੀ ਬਹੁਤ ਆ, ਇਹਨੂੰ ਰੱਖੀਏ ਅੰਦਰ। ਅੱਧਾ ਬੈਗ ਪੈਕ ਹੋ ਗਿਆ ਤੇ ਅੱਧਾ ਆਪਾਂ ਕਰਨਾ ਹੁਣ ਇਹ ਪੈਕ। ਤੇ ਚੱਲੀ ਮੈਂ ਕਿੱਥੇ ਆ ਉਹ ਤੁਹਾਨੂੰ ਅੱਗੇ ਦੱਸਾਂਗੇ ਆਪਾਂ, ਹਜੇ ਨਹੀਂ ਦੱਸਣਾ ਹੈਗਾ ਕਿ ਮੈਂ ਕਿੱਥੇ ਚੱਲੀ ਆ। ਤੇ ਬੈਗ ਆਪਣਾ ਪੈਕ ਸ਼ੈਕ ਹੋ ਗਿਆ ਔਰ ਕੁਝ ਕੁ ਸਮਾਨ ਆਪਾਂ ਨੀਚੇੋਂ ਪਾਉਣਾ, ਇਹਦੇ ਵਿੱਚ ਕੁਝ ਕੁ ਲੈ ਕੇ ਆਉਣ ਵਾਲਾ ਉਹ ਪਾਉਣਾ, ਤੇ ਫਿਰ ਦੱਸਾਂਗੇ ਕਿ ਕਿੱਥੇ ਜਾਂਦੇ ਆ ਪੂਰੀ ਤਿਆਰੀ ਹੋਣ ਤੋਂ ਬਾਅਦ। ਚੱਲੀ ਵੀ ਮੈਂ ਇਕੱਲੀ ਹਾਂ ਤੇ ਇੰਦਰਜੀਤ ਦੀ ਹਜੇ ਪਲੈਨਿੰਗ ਹੈ ਨਹੀਂ। ਐਟ ਏ ਟਾਈਮ ਉਹਨਾਂ ਦਾ ਕੁਝ ਨਹੀਂ ਪਤਾ ਹੁੰਦਾ, ਪਲੈਨਿੰਗ ਬਣ ਵੀ ਜਾਂਦੀ ਹੈ ਜਾਣ ਦੀ। ਸੋ ਬਣੇ ਰਹੋ। ਹੁਣ ਇਹ ਨਹੀਂ ਹੈਗਾ ਕਿ ਆਹੀ ਬਲੌਗ ਲਾਸਟ 'ਚ ਦੱਸ ਦਵਾਂਗੇ, ਮੇਬੀ ਕੁਝ ਕੁ ਬਲੌਗ ਹੋਰ ਆਉਣਗੇ, ਉਹਨਾਂ ਦੇ ਵਿੱਚ ਪਤਾ ਲੱਗੂਗਾ ਕਿ ਅਸੀਂ ਚੱਲੇ ਕਿੱਥੇ ਆ। ਮੈਂ ਅੱਜ ਕੀਤਾ ਸੀ ਹੈੱਡ ਵਾਸ਼ ਆਪਣਾ, ਬਟ ਮੈਂ ਹਜੇ ਓਪਨ ਨਹੀਂ ਕੀਤੇ ਹੇਅਰ, ਕਿਉਂਕਿ ਮੈਂ ਸੋਚਿਆ ਕਿ ਪਹਿਲਾਂ ਬ੍ਰੇਕਫਾਸਟ ਕਰਦੇ ਆ, ਫਿਰ ਧੁੱਪੇ ਬੈਠ ਕੇ ਸੁਕਾਵਾਂਗੇ ਨੈਚੁਰਲੀ ਜੇ, ਕਿਉਂਕਿ ਅੱਜ ਮੈਂ ਡਰਾਇਰ ਨਹੀਂ ਕੀਤਾ ਹੈਗਾ। ਡਰਾਇਰ ਸਰਦੀ ਦੇ ਵਿੱਚ ਕਰਨਾ ਪੈਂਦਾ ਮਜਬੂਰੀ ਦੇ ਵਿੱਚ, ਬਟ ਨੈਚੁਰਲੀ ਸੁੱਕਣ ਤਾਂ ਜ਼ਿਆਦਾ ਬੈਟਰ ਰਹਿੰਦਾ ਹੈ ਤੇ ਹੇਅਰ ਫਾਲ ਵੀ ਉਹਦੇ ਨਾਲ ਘਟਦਾ ਹੈ, ਔਰ ਇਸ ਲਈ ਫਿਰ ਮੈਂ ਡਰਾਇਰ ਨਹੀਂ ਕੀਤੇ। ਮੈਂ ਕਿਹਾ ਚਲੋ ਅੱਜ ਤਾਂ ਧੁੱਪ ਇੰਨੀ ਸੋਹਣੀ ਹੈ, ਧੁੱਪ ਦੇ ਵਿੱਚ ਬੈਠ ਕੇ ਸੁਕਾਵਾਂਗੇ, ਪਹਿਲਾਂ ਆਪਾਂ ਕਰੀਏ ਆਪਣਾ ਬ੍ਰੇਕਫਾਸਟ। ਲਓ ਵੀ, ਰੋਟੀ ਪਾਣੀ ਖਾ ਕੇ ਆਪਾਂ ਆ ਗਏ ਸੈਰ ਸਪਾਟੇ ਤੇ। ਹੁਣ ਆਪਾਂ ਰੂਟ ਵਧਾਈ ਜਾਣਾ, ਡੇਲੀ ਆਇਆ ਕਰਨਾ। ਹੁਣ ਧੁੱਪ ਆ, ਪਹਿਲਾਂ ਮੀਂਹ ਨੇ ਕੰਮ ਵਿਗਾੜਤਾ ਸੀ ਸਾਡਾ। ਉਹ ਰਹਿ ਗਿਆ ਆਪਣਾ ਘਰ। ਹੁਣ ਅਸੀਂ ਕਾਫੀ ਲੰਬਾ ਰੂਟ ਕੱਢਿਆ ਹੀ ਆ, ਹੁਣ ਇੱਧਰੋਂ ਜਾ ਕੇ, ਇੱਧਰੋਂ ਜਾ ਕੇ ਸੜਕ ਤੇ ਚੜ ਜਾਣਾ। ਵੀ ਅੱਜ ਆਪਣੇ ਆਏ ਨੇ ਦੋ ਪਾਰਸਲ, ਇੱਕ ਨਾਇਕਾ ਤੋਂ ਆਇਆ ਤੇ ਇੱਕ ਮੀਸ਼ੋ ਤੋਂ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਇਹਨਾਂ ਵਿੱਚ ਕੀ ਆਇਆ। ਮੈਂ ਕੀ ਨਾਇਕਾ ਤੋਂ ਮੈਂ ਦੋ ਚੀਜ਼ਾਂ ਮੰਗਾਈਆਂ ਸੀ, ਹਜੇ ਇੱਕੇ ਭੇਜੀ ਆ ਤੇ ਇੱਕ ਅੱਧੇ ਦਿਨ ਵਿੱਚ ਦੂਜੀ ਵੀ ਆ ਜੂਗੀ। ਤੇ ਇਹਨਾਂ ਨੂੰ ਓਪਨ ਕਰੀਏ ਹੁਣ। ਜੋ ਮੈਂ ਸੋਚਿਆ ਕਿ ਇਹਦੇ ਵਿੱਚ ਮੇਰਾ ਟੀ ਟਰੀ ਆਇਲ ਹੋ ਸਕਦਾ ਤੇ ਇਹਦੇ ਵਿੱਚ ਮੇਰੇ ਬੈਗ ਹੋ ਸਕਦੇ ਜਿਹਦੇ ਵਿੱਚ ਮੈਂ ਕੱਪੜੇ ਆਪਣੇ ਸੂਟ ਪਾ ਕੇ ਰੱਖਦੀ ਆ। ਦੇਖਦੇ ਆ ਹੁਣ ਕੀ ਨਿਕਲਦਾ। ਜੋਬਨ ਵੀ ਆਉਣ ਵਾਲਾ ਆਪਣਾ। ਲਓ ਜੀ, ਪਹਿਲਾ ਪਾਰਸਲ ਆਪਾਂ ਨੇ ਓਪਨ ਕਰ ਲਿਆ, ਨਾਇਕਾ ਤੋਂ ਆਇਆ ਜਿਹੜਾ ਕਿ ਆਪਾਂ ਨੂੰ। ਤੇ ਇਹਦੇ ਵਿੱਚੋਂ ਕੀ ਨਿਕਲਿਆ? Tea tree oil.
ਆਰਗੈਨਿਕ ਹੈ ਇਹ ਤੇ ਆਪਾਂ ਮੰਗਾਇਆ ਸੀਗਾ, ਮੈਨੂੰ ਚਾਹੀਦਾ ਸੀ ਕਿਸੇ ਕੰਮ ਲਈ, ਕੁਝ ਬਣਾਉਣਾ ਸੀ ਇਸ ਤੋਂ ਵੀ ਤੇ ਉਹਦੇ ਵਿੱਚ ਪੈਣਾ ਇਹ। ਸੋ ਆਪਾਂ ਨੇ ਆਨਲਾਈਨ ਆਰਡਰ ਕੀਤਾ ਸੀ। ਇਹ ਕਿੰਨੇ ਦਾ ਆਇਆ? 258 ਰੁਪਏ ਦਾ ਹਨਾ? 258 ਰੁਪਏ ਦਾ ਇਹ ਇੰਨਾ ਕੁ। ਚਲੋ, ਨੈਕਸਟ ਪਾਰਸਲ ਦੇ ਵਿੱਚ ਆਪਣੇ ਕੋਲ ਆਏ ਨੇ, ਕਿੰਨੇ ਨੇ ਇਹ? 12 ਹੋਣਗੇ। ਖੋਲੀਆਂ ਕੱਢੀ। ਇਹ ਵਾਲੇ ਕਵਰ, ਕਿੱਡਾ ਲਫਾਫਾ ਪਾਇਆ ਇਹਨਾਂ ਨੇ ਇਹਨੂੰ, ਜਿਹਦੇ ਵਿੱਚ ਆਪਾਂ ਰੱਖਣੇ ਹੁੰਦੇ ਨੇ ਆਪਣੇ ਸੂਟ ਪੈਕ ਕਰਕੇ। ਯੈਸ, ਇਸ ਵਾਰ ਹੁਣ ਸਰਦੀ ਦਾ ਜਿਹੜੇ ਸੂਟ ਨੇ ਸਟਾਕ ਸਾਂਭਣਾ ਆਪਾਂ ਆਪਣਾ, ਤੇ ਉਹਦੇ ਲਈ ਮੰਗਾਏ ਨੇ ਮੈਂ ਇਹ। ਚਲੋ, ਇਹ ਵੀ ਆ ਗਏ। ਇਹ ਆਏ ਨੇ 186 ਦੇ 12 ਪੀਸ। ਅੱਜ ਦਾ ਪੂਰਾ ਦਿਨ ਬੜਾ ਸੁਸਤੀ ਵਾਲਾ ਰਿਹਾ ਸਾਡਾ ਹੁਣ ਤੱਕ ਦਾ। ਤੇ ਬਾਹਰ ਬਹਿੰਦੇ ਤਾਂ ਧੁੱਪ ਇੰਨੀ ਜ਼ਿਆਦਾ ਲੱਗਦੀ ਆ, ਅੰਦਰ ਬਹਿੰਦੇ ਤਾਂ ਥੋੜੀ ਥੋੜੀ ਠੰਡ ਲੱਗਦੀ ਆ। ਬਟ ਕਿੱਦਾਂ ਦੇ ਦਿਨ ਆ ਜਾਣੇ ਨੇ ਨੇਸਤੀ ਜਿਹੇ ਵਾਲੇ, ਇਦਾਂ ਹੀ ਲੰਘਣੇ ਆ। ਸੋ ਉਹਦੇ ਲਈ ਹੁਣ ਆਪਾਂ ਆਪਣੀ ਨੇਸਤੀ ਦੂਰ ਕਰਨ ਦੇ ਲਈ ਪੀ ਰਹੇ ਹਾਂ ਚਾਹ, ਕਿਉਂਕਿ ਫਿਰ ਮੈਂ ਟਿਊਸ਼ਨ ਵੀ ਲਗਾਉਣੀ ਆ ਤੇ ਐਕਟਿਵ ਹੋਣਾ ਜ਼ਰੂਰੀ ਆ ਆਪਣਾ। ਚਾਹ ਪੀਏ ਨਮਕੀਨ ਦੇ ਨਾਲ। ਟਾਈਮ 7 ਵੱਜ ਚੁੱਕੇ ਨੇ ਤੇ ਮੈਂ ਹਜੇ ਸ਼ੋਰੂਮ ਦੇ ਵਿੱਚ ਹੀ ਆ, ਕਿਉਂਕਿ ਕਸਟਮਰ ਆਏ ਹੋਏ ਨੇ ਤੇ ਅਰਸ਼ ਕਰ ਰਿਹਾ ਅਟੈਂਡ। ਪਹਿਲਾਂ ਮੈਂ ਅਟੈਂਡ ਕਰ ਰਹੀ ਸੀ, ਸੋ ਮੇਰੇ ਵਾਲੇ ਕਸਟਮਰ ਚਲੇ ਗਏ ਨੇ ਆਪਣਾ ਆਰਡਰ ਕਰਕੇ ਔਰ ਇੰਦਰਜੀਤ ਹਜੇ ਆਏ ਨਹੀਂ, ਕਿਉਂਕਿ ਉਹ ਗਏ ਹੋਏ ਨੇ ਸੋਫੇ ਦੀ ਲੱਕੜ ਲੈਣ। ਸੋ ਵੇਟ ਕਰਦੇ ਆ ਇੰਦਰਜੀਤ ਦੀ। ਲਾਈਟ ਵੀ ਗਈ ਹੋਈ ਹੈ, ਜਨਰੇਟਰ ਔਨ ਕਰਨਾ ਪਿਆ। ਸੋ ਦੇਖਦੇ ਆ ਕਿੰਨਾ ਟਾਈਮ ਲੱਗੇਗਾ ਹਜੇ।
ਅਰਦਾਸਾਂ ਕਰਦੇ ਹਾਂ ਕਿ ਰੱਬਾ, ਸਾਡਾ ਬੱਚਾ ਛੇਤੀ ਰਾਜੀ ਹੋ ਜਾਏ। ਮਾਪਿਆਂ ਨੂੰ ਆਪਣੇ ਬੱਚੇ ਦੀ ਗੰਦੀ ਪਜਾਮੀ 'ਚ ਕਦੇ ਬੋਰ ਨਹੀਂ ਆਉਂਦੀ, ਤੇ ਉਹੀ ਮਾਪੇ ਜਦੋਂ ਬਜ਼ੁਰਗ ਹੋ ਜਾਂਦੇ ਹੈ, ਬਿਮਾਰ ਪੈ ਜਾਂਦੇ ਹੈ।
ਟਾਈਮ ਹੋ ਗਿਆ 10:30 ਦਾ ਤੇ ਅੱਜ ਆਪਾਂ ਦੇਖੀ ਆ ਪੰਜਾਬੀ ਮੂਵੀ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਔਰ 10:30 ਹੋ ਗਏ ਤੇ ਬੱਚੇ ਵੀ ਹੁਣੇ ਸੌਣ ਲਈ ਗਏ ਨੇ ਆਪਣੇ ਰੂਮ ਦੇ ਵਿੱਚ। ਤੇ ਅੱਜ ਆਪਾਂ ਜ਼ਿਆਦਾ ਦੇਰ ਮੂਵੀ ਤਾਂ ਦੇਖ ਲਈ ਕਿਉਂਕਿ ਮਾਰਨਿੰਗ ਬੱਚਿਆਂ ਨੂੰ ਛੁੱਟੀ ਹੋਆ, ਸੈਕਿੰਡ ਸੈਚਰਡੇ ਆ, ਮਹਿਕ ਨੂੰ ਤਾਂ ਛੁੱਟੀ ਆ ਔਰ ਜੋਬਨ ਨੂੰ ਹਰੇਕ ਸੈਟਰਡੇ ਦੀ ਹੁੰਦੀ ਹੀ ਆ। ਸੋ ਹੁਣ ਆਰਾਮ ਨੂੰ, ਸੌਰੀ, ਸਵੇਰ ਨੂੰ ਆਪਾਂ ਆਰਾਮ ਨਾਲ ਉੱਠਾਂਗੇ। ਮੈਂ ਕਹਿਣ ਲੱਗੀ ਸੀ ਆਰਾਮ ਨੂੰ ਆਪਾਂ ਸਵੇਰ ਨਾਲ ਉੱਠਾਂਗੇ। ਸੋ ਸਵੇਰ ਨੂੰ ਥੋੜਾ ਲੇਟ ਉੱਠਾਂਗੇ।
10:30 ਹੋ ਗਏ ਨੇ। ਫਿਲਹਾਲ ਮੈਨੂੰ ਲੱਗਦਾ ਅੱਧਾ ਪੌਣਾ ਘੰਟਾ ਸਾਡਾ ਹੋਰ ਫੋਨਾਂ ਤੇ ਲੰਘ ਜਾਣਾ, ਕਿਉਂਕਿ ਇਸ ਟਾਈਮ ਸਾਨੂੰ ਇਹ ਹੁੰਦਾ ਥੋੜਾ ਜਿਹਾ ਇੰਸਟਾ ਦੇ ਉੱਪਰ ਕੁਝ ਰਿਪਲਾਈ ਮੈਂ ਦਿੰਨੀ ਆ ਔਰ ਕੁਝ ਇੰਦਰਜੀਤ ਦਿੰਦੇ ਨੇ, ਤੇ ਜਿੰਨੇ ਮੈਸੇਜ ਸਾਨੂੰ ਆਏ ਹੁੰਦੇ ਨੇ, ਵੈਸੇ ਅਸੀਂ ਮੋਸਟਲੀ ਕਸਟਮਰ ਨੂੰ ਇਹੀ ਕਹਿੰਦੇ ਹੁੰਦੇ ਆ ਕਿ ਸਾਨੂੰ ਇੰਸਟਾ ਦੇ ਉੱਪਰ ਤੁਸੀਂ DM ਨਾ ਕਰਿਆ ਕਰੋ, ਸਾਡੇ WhatsApp number ਨੇ ਉਹ ਜਿਹੜੇ ਦਿੱਤੇ ਹੋਏ ਨੇ, ਉਹਨਾਂ ਤੇ ਆਪਣਾ ਜਿਹੜਾ ਆਰਡਰ ਪਲੇਸ ਕਰੋ ਜਾਂ ਉਹਨਾਂ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਤੁਸੀਂ ਗੱਲ ਕਰ ਸਕਦੇ ਹੋ WhatsApp ਰਾਹੀਂ ਜਾਂ ਕਾਲ ਰਾਹੀਂ। ਬਟ ਫਿਰ ਵੀ ਕਈ ਇਦਾਂ ਦੇ ਹੁੰਦੇ ਜਿੱਦਾਂ ਆਪਾਂ ਸਟੋਰੀ ਦੇ ਵਿੱਚ ਮੈਂਸ਼ਨ ਕੀਤੀਆਂ ਹੁੰਦੀਆਂ ਨੇ ਚੀਜ਼ਾਂ, ਬੈੱਡ, ਸੋਫੇ, ਕੁਝ ਵੀ, ਤੇ ਉਹਨਾਂ ਦਾ ਪ੍ਰਾਈਸ ਪੁੱਛਣਾ ਹੁੰਦਾ ਤੇ ਫਿਰ ਉਹ ਸਾਨੂੰ WhatsApp, sorry, Instagram ਤੇ ਰਿਪਲਾਈ ਕਰਨਾ ਪੈਂਦਾ। ਸੋ ਹੁਣ ਅੱਧਾ ਪੌਣਾ ਘੰਟਾ ਉਹ ਕੰਮ ਕਰਾਂਗੇ। ਸੋ ਫਿਰ ਆਪਾਂ ਆਰਾਮ ਨਾਲ ਸੌ ਜਾਣਾ ਤੇ ਅਲਾਰਮ ਬੰਦ ਕਰਕੇ ਮਾਰਨਿੰਗ ਆਰਾਮ ਨਾਲ ਉੱਠਾਂਗੇ। ਸੋ ਚਲੋ ਜੀ, ਫਿਰ ਇਸ ਦੇ ਨਾਲ ਹੀ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਦੀ ਇੱਥੇ ਐਂਡਿੰਗ ਤੇ ਮਿਲਦੇ ਹਾਂ ਕੱਲ ਇੱਕ ਨਵੀਂ ਸਵੇਰ ਦੇ ਵਿੱਚ ਨਵੀਂ ਵੀਡੀਓ ਦੇ ਨਾਲ। ਸੋ ਜਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Thank you, good night.